ਨਾ ਕਭੇ ਜਿੰਗਾਇ ਨਵੀਂ ਸ਼ੁਭਰਾਏ ਬੇਟਾ ਮੇਰਾ ਅੱਜ ਦਿਨ ਬਹੁਤ ਭਗਾ ਲੈਂ ਜਿਹੜੇ ਭਗਾ ਨੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ ਗੁਰੂ ਮਹਾਰਾਜ ਦੀ ਔਰ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ ਬਾਕੀ ਬਾਅਦ ਕੀ ਨੀ ਵੀਰ ਫੋਨ ਵੀ ਰਾਤ ਵੱਤ ਵੱਤ 15 20 ਮਿੰਟ ਦੇ ਵਿੱਚ ਨਵੀਂ ਸ਼ੁਭਰਾਏ ਪਹੁੰਚ ਚੁੱਕੇ ਨੇ ਨਵੀਂ ਸ਼ੁਭਰਾਏ ਬੱਸ ਝੰਡਿਆਲਾ ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰੋਫੀ ਅਭਿਸ਼ੇਕ ਚਰਮਾ ਨੇ ਆਪਣੇ ਨਾਮ ਕੀਤੀ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ ਦੇ ਕਰਜਾ ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ ਉੱਥੇ ਰੌਣਕ ਸੀ ਕੱਲ ਨਰਮਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ ਅਭਿਸ਼ੇਕ ਨੇ ਵੀ ਇੰਜੋਏ ਕੀਤਾ ਬਹੁਤ ਆਨੰਦ ਸਾਰਿਆਂ ਨੇ ਮਾਣਿਆ ਪੂਰੀ ਦੁਨੀਆ ਤੋਂ ਦੋਵਾਂ ਨੂੰ ਅਸ਼ੀਰਵਾਦ ਮਾਣਿਆ ਪਿਆਰ ਸਿਰ ਪਿਆਰ ਜਿਹੜਾ ਨਾ ਦੋਨੋਂ ਪਿਆਰ ਮਿਲ ਰਿਹਾ ਹੈ। ਇਹ ਕਿ ਨਾ ਅਭਿਸ਼ੇਕ ਦੇ ਇੱਕ ਅਧਿਆਪਕ ਦੇ ਨਾਮ ਸਭ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ ਹੈ। ਸੀਐਮ ਸਾਹਿਬ ਵੀ ਆ ਰਹੇ ਹਨ ਮੁੱਖ ਮੰਤਰੀ ਵੀ। ਹਾਂਜੀ ਹਾਂਜੀ ਉਹ ਵੀ ਆ ਰਹੇ। ਫਿਰ 5 ਨੂੰ ਰਿसेप्शन ਵੀ ਹੋ ਰਿਹਾ ਹੈ। ਹਾਂਜੀ 5 ਤਰੀਕ ਨੂੰ ਮਾ ਮਾ ਮਾਰਾ ਗ੍ਰੈਂਡ ਚ। ਸਰ ਵਿਸ਼ੇਸ਼ ਸਰ ਮਤਲਬ ਇਹ ਬਾਰੇ ਗੱਲ ਕਰਦੇ। ਨਹੀਂ ਨਹੀਂ ਉਹ ਨਹੀਂ ਆਣਗੇ। ਠੀਕ ਹੈ ਜੀ।